ਚਿੱਟੀ ਵੇਈਂ ਦਾ ਪਾਣੀ ਫਿਲਹਾਲ ਖਤਰੇ ਦੇ ਨਿਸ਼ਾਨ ਤੋਂ ਨੀਚੇ ਆ ਰਿਹਾ ਹੈ, ਪਰ ਫੇਰ ਵੀ ਖਤਰਾ ਅਜੇ ਟਲਿਆ ਨਹੀਂ ਹੈ। ਝੁੱਗੀਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਮੰਡੀਆਂ ਵਿੱਚ ਜਗ੍ਹਾ ਦਿੱਤੀ ਗਈ ਹੈ ਤਾਂ ਕਿ ਉਹ ਆਪਣਾ ਗੁਜ਼ਾਰਾ ਇਸ ਸੰਕਟ ਦੀ ਸਥਿਤੀ ਵਿੱਚ ਕਰ ਸਕਣ। ਪ੍ਰਸ਼ਾਸਨ ਇਹਦੇ ਵਿੱਚ ਕੀ ਰੋਲ ਅਦਾ ਕਰ ਰਿਹਾ ਹੈ, ਜਾਣੋ ਇਸ ਦੀ ਪੂਰੀ ਰਿਪੋਰਟ ਸ਼ਾਹਕੋਟ ਤੋਂ ਪੱਤਰਕਾਰ ਗਿਆਨ ਸੈਦਪੁਰੀ ਦੇ ਨਾਲ।
ਦੋਸਤੋ, ਨਵਾਂ ਜ਼ਮਾਨਾ ਦੀ ਟੀਮ ਸਤਲੁਜ ਦਰਿਆ ਦੀ ਸਥਿਤੀ ਜਾਣਨ ਤੋਂ ਬਾਅਦ ਉਸ ਚਿੱਟੀ ਵੇਈਂ ਦੇ ਹਾਲਾਤ ਪਤਾ ਕਰਨ ਆਈ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਪਾਣੀ ਸਤਲੁਜ ਦਰਿਆ ਵਾਂਗੂ ਤੇਜ਼ ਰਫ਼ਤਾਰ ਨਾਲ ਵਗ ਰਿਹਾ। ਲੱਗਦਾ ਹੈ ਉਹ ਆ ਕਿ ਪਹਿਲਾਂ ਨਾਲੋਂ ਇੱਥੇ ਵੀ ਪਾਣੀ ਘਟਿਆ ਹੈ। ਇਸ ਦੀ ਪੂਰੀ ਜਾਣਕਾਰੀ ਲੈਣ ਲਈ ਅਸੀਂ ਥੋੜ੍ਹੀ ਦੇਰ ਬਾਅਦ ਨਿਰਮਲ ਸਿੰਘ ਥਿੰਦ ਹੁਣਾਂ ਨੂੰ ਮਿਲਾਂਗੇ, ਉਹ ਅੱਗੇ ਦੀ ਸਥਿਤੀ ਤੁਹਾਨੂੰ ਉਹ ਦੱਸਣਗੇ। ਧੰਨਵਾਦ। ਦੋਸਤੋ, ਜਿਵੇਂ ਕਿ ਹੁਣੇ ਤੁਹਾਨੂੰ ਦੱਸਿਆ ਸੀ ਕਿ ਅਸੀਂ ਚਿੱਟੀ ਵੇਈਂ ਤੇ ਗਏ ਸੀ, ਉੱਥੋਂ ਦੇ ਹਾਲਾਤ ਦੇਖੇ। ਉਸ ਤੋਂ ਬਾਅਦ ਅਸੀਂ ਮੇਰੇ ਨਾਲ ਅਨਿਲ ਕੁਮਾਰ ਅਗਰਵਾਲ ਸਾਹਿਬ ਖੜੇ ਨੇ। ਇਹ ਮਲਸੀਆਂ ਦੀ ਆਦਲਪੁਰ ਪੱਤੀ ਦੇ ਸਾਬਕਾ ਸਰਪੰਚ ਨੇ ਔਰ ਆਮ ਆਦਮੀ ਪਾਰਟੀ ਦੇ ਟ੍ਰੇਡ ਵਿੰਗ ਦੇ ਇਹ ਕੋਆਰਡੀਨੇਟਰ ਨੇ। ਇਹਨਾਂ ਕੋਲੋਂ, ਕਿਉਂਕਿ ਇਹਨਾਂ ਦਾ ਵਿਚਰਨ ਵਰਤਾਰਾ ਕਾਫੀ ਪਿੰਡਾਂ 'ਚ ਨੇੜੇ ਤੇੜੇ ਬਹੁਤ ਹੈਗਾ, ਇਹਨਾਂ ਕੋਲ ਪਹਿਲਾਂ ਤਾਂ ਵੇਈਂ ਨੇ ਕਿੰਨਾ ਕੁ ਨੁਕਸਾਨ ਕੀਤਾ, ਕਿਹੜੇ ਕਿਹੜੇ ਪਿੰਡ ਨੂੰ ਕੀਤਾ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਉਸ ਤੋਂ ਬਿਨਾਂ ਇੱਧਰ ਇਹਨਾਂ ਨੇ ਦੱਸਿਆ ਕਿ ਜਿਹੜੇ ਝੁੱਗੀ ਝੌਂਪੜੀਆਂ ਵਾਲੇ ਪਾਣੀ 'ਚ ਡੁੱਬ ਰਹੇ ਸੀ, ਉਹਨਾਂ ਨੂੰ ਇਹਨਾਂ ਨੇ ਇੱਥੇ ਮੰਡੀ ਵਿੱਚ ਥਾਂ ਮੁਹੱਈਆ ਕੀਤੀ ਆ ਤਾਂ ਕਿ ਇਹ ਪਾਣੀ ਦੀ ਮਾਰ ਤੋਂ ਬਚ ਸਕਣ। ਅ, ਅਗਰਵਾਲ ਸਾਹਿਬ, ਦੱਸਿਓ ਜਰਾ ਵੇਈਂ ਬਾਰੇ।
ਪਹਿਲੋਂ ਤੋਂ ਸਾਰੇ ਹੀ ਹਲਕੇ ਨੂੰ, ਸ਼ਾਹਕੋਟ ਹਲਕੇ ਨੂੰ ਬਹੁਤ ਹੀ ਇਸ ਵੇਲੇ ਸੰਕਟ ਦੀ ਘੜੀ ਚੱਲ ਰਹੀ ਆ, ਜਿਹੜਾ ਇਸ ਵੇਲੇ ਉੱਪਰੋਂ ਆਪਣੇ ਇੰਦਰ ਦੇਵਤਾ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਕਰੋਪ ਹੋਏ ਪਏ ਸਾਡੇ ਤੇ। ਸਾਡੇ ਸਾਰੇ ਦਰਿਆ ਵਈਆਂ ਨੱਕੋ ਨੱਕੋ ਭਰ ਕੇ ਸਾਡੇ ਖੇਤਾਂ ਨੂੰ, ਸਾਡੇ ਪਿੰਡਾਂ ਨੂੰ ਬਹੁਤ ਭਾਰੀ ਨੁਕਸਾਨ ਪਹੁੰਚਾ ਰਹੇ ਆ। ਇਸ ਵੇਲੇ ਮਲਸੀਆਂ ਦੇ ਆਲੇ ਦੁਆਲੇ ਦੀ ਸਥਿਤੀ ਇਹ ਆ, ਸਾਡੇ ਮਲਸੀਆਂ ਦੇ ਆਲੇ ਦੁਆਲੇ ਜਿਹੜਾ ਨਾ ਵੀ ਸਾਡੇ ਜ਼ਿਮੀਂਦਾਰਾ ਭਾਈਚਾਰਾ ਵਾ, ਉਹ ਨੀਵੇਂ ਖੇਤਰਾਂ ਦੇ ਵਿੱਚ ਜਿੰਨੇ ਵੀ ਝੋਨੇ ਦੀ ਫਸਲ ਆ, ਪੱਠੇ ਆ, ਉਹਨਾਂ ਨੂੰ ਕੁਛ ਘਰਾਂ ਨੂੰ ਵੀ ਨੁਕਸਾਨ ਪਹੁੰਚਾਇਆ। ਨਾਲ ਲੱਗਦੇ ਸਾਡੇ ਕੱਚੀ ਸਰਾਂ ਪਿੰਡ, ਸਾਡੇ ਸਾਰੀਵਾਲ, ਸਾਡੇ ਮੱਲੀਵਾਲ ਤੇ ਬੈਠੇ ਡੇਰਿਆਂ ਨੂੰ, ਸਾਡੇ ਈਸੇਵਾਲ ਦੇ ਆਲੇ ਦੁਆਲੇ ਦੇ ਸਾਰੇ ਹੀ ਝੋਨੇ ਨੂੰ, ਡੱਬਰੀ ਦੇ ਵਿੱਚ ਝੋਨੇ ਨੂੰ ਬਹੁਤ ਜ਼ਿਆਦਾ ਵੇਈਂ ਨੇ ਮਾਰ ਕੀਤੀ ਆ। ਨਾਲ ਦੀ ਨਾਲ ਹੀ ਜਿਹੜਾ ਮੀਂਹ ਦਾ ਪਾਣੀ ਆ, ਉਹ ਇਕੱਠਾ ਹੋ ਕੇ ਸਾਡੇ ਸੀਬੀਆਰ ਰੋਡ ਤੇ ਸਾਡੇ ਬਹੁਤ ਹੀ ਜ਼ਿਆਦਾ ਪਾਣੀ ਪੰਜ ਪੰਜ ਛੇ ਛੇ ਫੁੱਟ ਭਰ ਗਿਆ ਸੀ, ਉਹਨੇ ਵੀ ਕਾਫੀ ਨੁਕਸਾਨ ਕੀਤਾ। ਤੇ ਹੁਣ ਪ੍ਰਸ਼ਾਸਨ ਤਾਂ ਬਹੁਤ ਹੀ ਜੀ ਤੋੜ ਮਿਹਨਤ ਕਰ ਰਿਹਾ, ਨਾਲ ਸਾ ਪੂਰੀ ਦਿਲੋਂ ਜਾਨ ਨਾਲ ਮਿਹਨਤ ਕਰ ਰਹੇ ਆ। ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਜਿਹੜਾ ਇਸ ਵੇਲੇ ਕਰੋਪੀ ਆ, ਉਹ ਬਹੁਤ ਹੀ ਜ਼ਿਆਦਾ ਵੱਡੀ ਆ। ਇਹ ਸਾਰੇ ਇਲਾਕੇ ਨੂੰ, ਸਾਰਿਆਂ ਪਾਰਟੀਆਂ ਨੂੰ, ਸਾਰੇ ਹੀ ਭਾਈਚਾਰੇ ਨੂੰ ਮਿਲ ਜੁਲ ਕੇ ਨਜਿੱਠਣ ਲਈ ਸਾਨੂੰ ਇੱਕ ਹੋਣਾ ਚਾਹੀਦਾ। ਤੇ ਉਸੇ ਕਰਕੇ ਜਿੰਨੀਆਂ ਵੀ ਵੱਡੀਆਂ ਤੋਂ ਵੱਡੀਆਂ ਆਪਣੇ ਤੇ ਕਰੋਪੀਆਂ ਆਉਂਦੀਆਂ ਵਾ ਜਾਂ ਕੋਈ ਵੀ ਦੁੱਖ ਦਰਦ ਆਉਂਦੇ ਆ, ਉਹਦੀ ਅਸੀਂ ਤਾਂ ਹੀ ਟਾਕਰਾ ਕਰ ਸਕਦੇ ਹਾਂ ਜੇ ਅਸੀਂ ਸਾਰੇ ਇਕੱਠੇ ਹੋ ਕੇ, ਇਕਮੁੱਠ ਹੋ ਕੇ ਵੱਧ ਤੋਂ ਵੱਧ ਸਾਰਿਆਂ ਦੀ ਸਹਾਇਤਾ ਕਰੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਸੈਦਪੁਰੀ ਜੀ ਦਾ ਤੇ ਇਹਨਾਂ ਦੇ ਅਦਾਰੇ ਦੈਨਿਕ ਨਵਾਂ ਜ਼ਮਾਨਾ ਜੀ ਦਾ ਬਹੁਤ ਹੀ ਧੰਨਵਾਦ ਕਰਦਾ, ਜਿਹੜਾ ਇਹ ਇਲਾਕੇ ਦੇ ਦੁੱਖ ਦਰਦ ਨੂੰ ਪੇਸ਼ ਕਰਨ ਲਈ ਇੱਥੇ ਸਾਡੇ ਕੋਲ ਆਏ।
ਨਵਾਂ
ਧੰਨਵਾਦ।
ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ ਜੀ।